ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਇੰਡੀ ਬਲਿੰਕ ਬਾਈ ਜੀ। ਤੇ ਜਿਵੇਂ ਕਿ ਮੈਂ ਅਨਾਉਂਸਮੈਂਟ ਦਿੱਤੀ ਸੀ, ਉਦੋਂ ਮੈਂ ਅਨਾਉਂਸਮੈਂਟ ਕੱਲਿਆਂ ਨੇ ਦਿੱਤੀ ਤੇ ਅੱਜ ਮੈਂ ਅਨਾਉਂਸਮੈਂਟ ਨਾਲ ਹਰਮਨ ਚੀਮੇ ਦੇ ਨਾਲ ਮੈਂ ਦੇ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Harman Cheema, world wide famous. ਇਹ ਸਾਡੇ ਵੀਰ, ਮੇਰੇ ਵੀਰ ਇੰਦੀ ਬਲਿੰਗ ਭਾਜੀ, ਜਿਨ੍ਹਾਂ ਨੇ ਸਾਡਾ Australia tour ਅਨਾਉਂਸਮੈਂਟ ਕੀਤਾ ਸੀ। ਸੋ ਹਾਂਜੀ, ਭਾਈ ਜੀ ਨਾਲ ਬੈਠੇ।
ਤੇ ਬਿਲਕੁਲ ਮੇਰੇ ਨਾਲ ਅੱਜ ਹਰਮਨ ਚੀਮਾ ਅੱਜ ਮੇਰੇ ਨਾਲ ਹੈ ਜੀ। ਸੋ ਨੋ ਡਾਊਟ ਵੀ ਕਿ ਮੈਂ ਅਫੀਸ਼ੀਅਲ ਅਨਾਉਂਸਮੈਂਟ ਦੇ ਰਿਹਾ ਜੀ ਅੱਜ ਵੀ ਮੇਰੇ ਨਾਲ ਬਹੁਤ ਛੇਤੀ ਆਸਟ੍ਰੇਲੀਆ ਦੀ ਧਰਤੀ ਤੇ ਹਰਮਨ ਚੀਮਾ ਸ਼ੋਅ ਲਾਉਣ ਆ ਰਿਹਾ ਹੈ। ਕਿਉਂਕਿ ਮੈਂ ਇਹ ਚੀਜ਼ ਨਿੱਕੀ ਜਿਹੀ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਐਜ਼ ਆ ਵੀਰ ਨੂੰ, ਕਿਉਂਕਿ ਇਹਨੂੰ ਵੇਖ ਕੇ ਲੋਕ ਖੁਸ਼ ਹੁੰਦੇ ਨੇ ਤੇ ਇਹਨੂੰ ਦੇਖ ਕੇ ਲੋਕਾਂ ਨੇ ਸਟ੍ਰੈਸ ਆਊਟ ਕਰਨੀ ਹੈ ਜੀ। ਸੋ ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਸਾਡੇ ਮਿੱਤਰ ਦੋਸਤ ਬੈਠੇ ਨੇ, ਸੋ ਸਾਰਿਆਂ ਨੂੰ ਬਾਈ ਜੀ ਹਰਮਨ ਚੀਮੇ ਦੀ ਉਡੀਕ ਹੈ ਤੇ ਹਰਮਨ ਚੀਮੇ ਦੀ ਵੇਟ ਹੈ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਹਰਮਨ ਚੀਮੇ ਦੇ ਜਿੰਨੇ ਵੀ ਸ਼ੋਜ਼ ਲਈ ਇਨਕੁਆਇਰੀਜ਼ ਕਰਨੀ ਹੈ ਜੀ, ਪੋਸਟਰ ਥੋੜੇ ਕੁ ਦਿਨਾਂ ਦੇ ਵਿੱਚ ਅਪਡੇਟ ਹੋ ਜਾਣਗੇ ਤੇ ਤੁਸੀਂ ਉਹ ਪੋਸਟਰਾਂ ਤੋਂ ਜਿਹੜਾ ਨੰਬਰ ਥੱਲੇ ਹੋਣਗੇ, ਤੁਸੀਂ ਇਨਕੁਆਇਰੀਜ਼ ਦੇ ਸਕਦੇ ਹੋ। ਸੋ ਹਰਮਨ ਚੀਮੇ ਨੂੰ ਤੁਸੀਂ ਜੇ ਆਪਣੇ ਸ਼ਹਿਰ ਦੇ ਵਿੱਚ ਬੁਲਾਉਣਾ ਹੈ, ਆਪਣੇ ਸ਼ਹਿਰ ਦੇ ਵਿੱਚ ਇੱਕ ਅਨਾਉਂਸਮੈਂਟ ਦੇਣੀ ਹੈ ਜਾਂ ਆਪਣੇ ਸ਼ਹਿਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਬੈਠਣਾ ਉੱਠਣਾ ਹੈ ਜਾਂ ਬੱਚਿਆਂ ਦੇ ਨਾਲ ਹਾਸਾ ਖੇਡਾ ਕਰਾਉਣਾ ਹੈ, ਤੇ ਸੋ ਹਰਮਨ ਚੀਮਾ ਜੀ ਤੁਹਾਡੇ ਸ਼ਹਿਰ ਆ ਰਹੇ ਹੈ।
ਹਾਂਜੀ, ਆਪਾਂ ਆ ਰਹੇ ਜੀ ਆਸਟ੍ਰੇਲੀਆ ਇੰਦੀ ਬਲਿੰਗ ਭਾਜੀ ਦੇ ਨਾਲ 2017 ਟੂਰ ਸਤੰਬਰ ਦੇ ਵਿੱਚ ਜੀ।
ਬਿਲਕੁਲ ਸਤੰਬਰ ਤੋਂ ਅਕਤੂਬਰ ਦੇ ਵਿੱਚ ਵਿੱਚ ਤੁਹਾਡੇ ਕੋਲੇ ਹਰਮਨ ਚੀਮਾ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਹੋਊਗਾ ਤੇ ਬਾਕੀ ਜਿਹੜੇ ਕਲਾਕਾਰ ਨੇ ਉਹ ਵੀ ਤੁਹਾਡੇ ਮੂਹਰੇ ਰੂਬਰੂ ਹੋ ਜਾਣਗੇ। ਤੇ ਨਾਲ ਦੀ ਨਾਲ ਹਰਮਨ ਚੀਮੇ ਦਾ ਆਪਣਾ ਇੱਕ ਗਾਣਾ ਵੀ ਆ ਰਿਹਾ। ਸੋ
ਲੇਟੈਸਟ ਗਾਣਾ ਹੈ ਜੀ ਸਲੇਟੀਆਂ ਗਾਣਾ ਜੀ। ਮਿਊਜ਼ਿਕ ਮੇਰਾ ਵੀਰ ਐਂਡੀ ਜੱਸਲ ਨੇ ਕੀਤਾ, ਗੀਤਕਾਰ ਮੇਰਾ ਵੀਰ ਇੰਦਰ ਪੰਡੋਰੀ ਵੀਰ ਦਾ ਲਿਖਿਆ ਹੈ ਤੇ ਨਵਯੁਗ ਵੀਰੇ ਦੀ ਵੀਡੀਓ ਹੈ ਜੀ ਬਹੁਤ ਜ਼ਿਆਦਾ। ਸੋ ਅੱਗੇ ਜਿਵੇਂ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਸੋ ਉਮੀਦ ਕਰਦੇ ਹਾਂ ਸਰੋਤਿਓ ਕਿ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋਗੇ ਵੀਡੀਓ ਨੂੰ ਜੀ। Thank you so much, thank you so much ਮੇਰੇ ਵੀਰ ਇੰਦੀ ਬਲਿੰਗ ਦਾ। ਸੋ ਜਿਨ੍ਹਾਂ ਨੇ
ਤੇ ਮੈਂ ਇਕੱਲਾ ਕੁਛ ਨਹੀਂ ਮੇਰਾ ਵੀਰ, ਮੇਰੇ ਨਾਲ ਇੱਕ ਪ੍ਰੋਪਰ ਇੱਕ ਟੀਮ ਹੈ ਜੀ। ਸੋ ਜਿਹਦੇ ਵਿੱਚ ਮੇਰੇ ਨਾਲ ਹਰਸ਼ ਪੰਧੇਰ, ਪੰਧੇਰ ਬ੍ਰਦਰਸ, ਤੇ ਨਾਲ ਮੇਰੇ ਨਾਲ ਇੰਦਰ ਪੰਡੋਰੀ ਮੇਰਾ ਵੀਰ, ਤੇ ਨਾਲ ਉਹਨਾਂ ਦੇ ਵੀਰ ਜਿਹੜੇ ਅਮਰਦੀਪ ਸੋਨੂ ਵੀਰ, ਉਹਨਾਂ ਦੇ ਕਰਕੇ ਇਹ ਚੀਜ਼ ਸਾਰੀ ਅਸੀਂ ਹੈਂਡਲ ਕੀਤੀ ਹੈ। ਤੇ ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਨੇ ਜਿਨ੍ਹਾਂ ਨੇ ਵੀਰ ਸ਼ੋਅ ਕਰਾਉਣਾ, ਸੋ ਮੈਂ ਅਫੀਸ਼ੀਅਲ ਅਨਾਉਂਸਮੈਂਟ ਦੇ ਚੁੱਕੇ ਹਾਂ ਜੀ। ਤੇ ਇੱਕ ਵਾਰ ਰੰਧਾਵੇ ਵਾਂਗੂ ਮੈਂ ਕਹਿ ਦਵਾਂ ਵੀ 16 ਬੰਦੇ ਹੋ ਗਏ, 17 ਹੋ ਗਏ ਬਾਈ ਮੇਰੇ ਕਹਿੰਦੀ ਤਾਂ 17 ਕਰ ਕਰਕੇ ਉਹ ਉਧਰ 178 ਹੋ ਗਏ ਜੀ।
ਇੱਧਰ 178 178 ਹੋ ਗਏ ਇੱਧਰ।
ਸੋ ਉਧਰਲੇ ਪਾਸੇ ਹਰਮਨ ਦੇ ਅਫੀਸ਼ੀਅਲ ਪੇਜ ਦੇ ਵਿੱਚੋਂ ਵੀ ਲਾਈਵ ਚੱਲ ਰਹੇ ਆ ਜੀ ਸਾਰਿਆਂ ਨੇ। ਤੇ ਮੇਰਾ ਵੀਰ ਤੁਸੀਂ ਸਾਰਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਮੈਲਬਰਨ, ਸਿਡਨੀ, ਐਡੀਲੇਡ, ਕੈਨਬਰਾ ਦੇ ਵਿੱਚ ਜਿੰਨੇ ਵੀ ਲੋਕ ਬੈਠੇ ਨੇ, ਸੋ ਜਿਹੜਾ ਹਰਮਨ ਚੀਮੇ ਨੂੰ ਆਪਣੇ ਸ਼ਹਿਰ ਜਾਂ ਆਪਣੇ ਆਪਣੇ ਘਰ ਦੇ ਵਿੱਚ ਇਨਵਾਈਟ ਕਰਨਾ ਚਾਹੁੰਦਾ, ਬਾਈ ਜੀ ਤੁਸੀਂ ਇਨਬਾਕਸ ਕਰ ਸਕਦੇ ਹੋ। ਮੈਂ ਤੁਹਾਡਾ ਆਪਣਾ ਐਂਡੀ ਬਲੈਂਕ ਬਾਈ ਜੀ। ਤੇ ਦੂਸਰੀ ਗੱਲ, ਪੋਸਟਰ ਦੇ ਉੱਤੇ ਨੰਬਰ ਆ ਜਾਣਗੇ, ਸੋ ਸਾਰਿਆਂ ਨੇ ਬਾਈ ਜੀ ਉੱਥੇ ਕੰਟੈਕਟ ਕਰ ਲੈਣਾ। ਸੋ ਸਾਰਿਆਂ ਨੇ ਇੱਕ ਵਾਰ ਬਾਈ ਜੀ ਬੋਲ ਦਿਓ, ਕਹਿ ਦਿਓ ਵੀ love you.
Love you all world. ਮੇਰੇ ਸਾਰੇ ਜਿੰਨੇ ਵੀ ਵਿਦੇਸ਼ੀ ਵੀਰ ਮੇਰੇ ਵਤਨਾਂ ਵਿੱਚ ਬੈਠੇ ਨੇ, so thank you so much ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਸਪੋਰਟ ਵੀਡੀਓ ਕਰਨ ਲਈ। So thank you so much, love you all.
Love you.
ਖਤਮ। ਓਕੇ।